ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Punjab ਪੁਲਿਸ ਦੀ ਮਹਿਲਾ ਕਾਂਸਟੇਬਲ ਕਾਲੀ ਥਾਰ ਵਾਲੀ, ਜਿਸ ਨੂੰ ਵਿਜੀਲੈਂਸ ਨੇ ਕਲੀਨ ਚਿੱਟ ਦੇ ਦਿੱਤੀ ਹੈ, ਜੋ ਪਹਿਲਾਂ ਉਨੱਤੀ ਦਿਨ ਜੇਲ੍ਹ ਰਹਿ ਕੇ ਆਈ, ਬੇਲ ਹੋ ਜਾਂਦੀ ਹੈ, ਨਸ਼ੇ ਦੇ ਵਿੱਚ ਫੜੀ ਜਾਂਦੀ ਹੈ, Punjab ਪੁਲਿਸ ਦੇ ਉੱਪਰ ਵੱਡੇ ਇਲਜ਼ਾਮ ਲੱਗਦੇ ਨੇ। ਹੁਣ ਫਿਰ ਵਿਜੀਲੈਂਸ ਨੇ ਉਹਨਾਂ ਨੂੰ ਤਿੰਨ ਦਿਨ ਦਾ ਪੁਲਿਸ ਰਿਮਾਂਡ ਲਿਆ ਸੀ, ਇੱਕ ਦਿਨ ਵਿੱਚ ਹੀ ਉਹ ਸਾਰਾ ਰਿਮਾਂਡ ਖਤਮ ਹੋ ਜਾਂਦਾ ਹੈ। ਉਸ ਨੂੰ ਨਿਆਂਇਕ ਹਿਰਾਸਤ ਵਿੱਚ ਚੌਦਾਂ ਦਿਨ ਲਈ ਭੇਜ ਦਿੱਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਚੌਦਾਂ ਦਿਨਾਂ ਬਾਅਦ ਉਸ ਨੂੰ ਜ਼ਮਾਨਤ ਮਿਲ ਜਾਏਗੀ ਤੇ ਉਹ ਬਿਲਕੁਲ ਦੁੱਧ ਧੋਤੀ ਹੋ ਜਾਏਗੀ। ਜੋ ਬਹੁਤ ਵੱਡੇ ਇਲਜ਼ਾਮ ਲਾਏ ਜਾ ਰਹੇ ਸੀ ਜਿਸ ਦਿਨ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਕਿ ਉਸਨੇ ਕਰੋੜਾਂ ਰੁਪਈਆਂ ਦੀ ਜਾਇਦਾਦ ਜਿਹੜੀ ਗੈਰ ਕਾਨੂੰਨੀ ਢੰਗ ਨਾਲ ਬਣਾਈ ਹੈ, ਜੋ ਉਸ ਦੀ ਆਮਦਨ ਹੈ, ਜਿਹੜਾ ਉਸਦਾ ਖਰਚ ਹੈ ਉਹ ਬਹੁਤ ਜ਼ਿਆਦਾ ਹੈ ਔਰ ਆਮਦਨ ਘੱਟ ਹੈ। ਜਦੋਂ ਉਸ ਨੂੰ ਤਿੰਨ ਦਿਨ ਦਾ ਰਿਮਾਂਡ ਮਿਲ ਜਾਂਦਾ ਹੈ ਜੋ ਵਿਜੀਲੈਂਸ ਨੂੰ, ਔਰ ਵਿਜੀਲੈਂਸ ਸਿਰਫ ਇੱਕ ਦਿਨ ਵਿੱਚ ਹੀ ਉਹ ਰਿਮਾਂਡ ਖਤਮ ਕਰਨ ਤੋਂ ਬਾਅਦ ਜਿਹੜੀ ਉਸਦੀ ਕੋਠੀ ਹੁੰਦੀ ਹੈ ਜਾਂ ਉਸਦੇ ਵਹੀਕਲ ਹੁੰਦੇ ਨੇ ਉਸ ਦੇ ਉੱਪਰ ਜਿਹੜਾ ਕਿ ਉਹ ਨੋਟਿਸ ਚਿਪਕਾਉਂਦੀ ਹੈ, ਪਰ ਹੁਣ ਉਹ ਨੋਟਿਸ ਵੀ ਜਿਹੜੇ ਖਤਮ ਕਰ ਦਿੱਤੇ ਗਏ ਨੇ ਔਰ ਉਸ ਨੂੰ ਕਲੀਨ ਚਿੱਟ ਦੇਣ ਵਾਸਤੇ ਵਿਜੀਲੈਂਸ ਦੇ ਵੱਲੋਂ ਜਿਹੜਾ ਅਗਲਾ ਅਦਾਲਤ ਨੂੰ ਹੁਕਮ ਦੇ ਦਿੱਤੇ ਨੇ। ਇਸ ਦੇ ਪਿੱਛੇ ਕਿਸੇ ਲੀਡਰ ਦਾ ਹੱਥ ਹੈ ਜਾਂ Punjab ਪੁਲਿਸ ਦੇ ਕਿਸੇ ਅਫਸਰ ਦਾ ਹੱਥ ਹੈ ਕਿ ਇੱਕੋ ਦਮ ਵਿਜੀਲੈਂਸ ਨੇ ਕਲੀਨ ਚਿੱਟ ਕਿਉਂ ਦੇਣੀ ਸ਼ੁਰੂ ਕਰ ਦਿੱਤੀ ਹੈ ਵਿਜੀਲੈਂਸ ਦੇ ਵੱਲੋਂ, ਜੋ ਉਹਨਾਂ ਦਾ ਰਿਮਾਂਡ ਇੱਕ ਦਿਨ ਵਿੱਚ ਹੀ ਜਿਹੜਾ ਖਤਮ ਹੋ ਗਿਆ ਹੈ। ਇਸ ਦੇ ਪਿੱਛੇ ਬਹੁਤ ਵੱਡਾ ਜਿਹੜਾ ਸਵਾਲ ਖੜ੍ਹਾ ਹੁੰਦਾ ਹੈ। Punjab ਪੁਲਿਸ ਦੇ ਅਕਸਰ ਹੀ ਇਹ ਦੇਖਣ ਨੂੰ ਮਿਲਦਾ ਹੈ ਕਿ ਜੋ ਵੀ ਕੋਈ ਅਫਸਰ ਹੁੰਦਾ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੁਲਾਜ਼ਮ ਆਪਣੇ ਮੁਲਾਜ਼ਮ ਦੀ ਜਿਹੜੀ ਉਸ ਨੂੰ ਬਚਾਉਂਦਾ ਹੈ, ਭਾਵੇਂ ਕਿਸੇ ਵੀ ਮਹਿਕਮੇ ਦਾ ਹੋਵੇ। ਵਿਜੀਲੈਂਸ ਵੀ ਜਿਹੜੀ ਉਹਨਾਂ ਮੁਲਾਜ਼ਮਾਂ ਨੂੰ ਜਿਹੜਾ ਉਹਨਾਂ ਦੇ ਉੱਪਰ ਇਲਜ਼ਾਮ ਲੱਗਦੇ ਨੇ, ਉਹ ਬਹੁਤ ਘੱਟ ਜਿਹੜੇ ਲੋਕ ਹੁੰਦੇ ਨੇ, ਜਿਹੜੇ ਇਮਾਨਦਾਰ ਅਫਸਰ ਹੁੰਦੇ ਨੇ ਜਿਹੜਾ ਕਾਰਵਾਈ ਕਰਦੇ ਨੇ, ਲੇਕਿਨ ਕੁਝ ਅਜਿਹੇ ਲੋਕ ਨੇ Punjab ਪੁਲਿਸ ਵਿੱਚ, ਉਹਨਾਂ ਨੂੰ ਜਿਹੜਾ ਆਪਣੇ ਅਫਸਰਾਂ ਦੇ ਨਾਲ ਉਹਨਾਂ ਦੇ ਹੱਥ ਮਿਲੇ ਹੁੰਦੇ ਨੇ, ਆਪਣੇ ਜਿਹੜੇ ਅੱਗੇ ਗੁਨਾਹਗਾਰ ਹੁੰਦੇ ਨੇ ਉਹਨਾਂ ਨਾਲ ਹੱਥ ਮਿਲਾ ਲੈਂਦੇ ਨੇ ਅਤੇ ਲੈਣਾ ਦੇਣਾ ਵਿੱਚੇ ਹੋ ਜਾਂਦਾ, ਸੈਟਿੰਗਾਂ ਹੋ ਜਾਂਦੀਆਂ ਨੇ, ਜਿਸ ਕਾਰਨ ਉਹ ਕਲੀਨ ਚਿੱਟ ਦੇ ਦਿੰਦੇ ਨੇ। ਜਦੋਂ ਸਤਾਰਾਂ ਗ੍ਰਾਮ ਨਾਲ ਉਹ ਚਿੱਟੇ ਸਮੇਤ ਫੜੀ ਗਈ ਤਾਂ ਸਤਾਰਾਂ ਗ੍ਰਾਮ ਨਾਲ ਚਿੱਟੇ ਵਾਲੀ ਫੜੀ ਹੋਈ ਇਹ ਮਹਿਲਾ ਕਾਂਸਟੇਬਲ ਨੂੰ ਸਿਰਫ ਉਨੱਤੀ ਦਿਨਾਂ ਬਾਅਦ ਹੀ ਜ਼ਮਾਨਤ ਮਿਲ ਜਾਣਾ, ਉਸ ਸਮੇਂ ਵੀ ਪੁਲਿਸ ਦੇ ਉੱਪਰ ਬਹੁਤ ਵੱਡੇ ਸਵਾਲ ਉੱਠੇ। ਅੱਜ ਕੋਈ ਵੀ ਜਿਹੜਾ ਕਿ ਛੋਟੇ ਥੋੜ੍ਹੇ ਬਹੁਤੇ ਨਸ਼ੇ ਨਾਲ ਫੜਿਆ ਜਾਂਦਾ ਹੈ, ਉਹ ਆਮ ਲੋਕ ਹੋਣ ਤਾਂ ਉਸ ਦੀ ਜ਼ਮਾਨਤ ਤਿੰਨ ਮਹੀਨੇ ਉਸਦਾ ਚਲਾਨ ਨਹੀਂ ਪੇਸ਼ ਹੁੰਦਾ ਅਤੇ ਤਿੰਨ ਮਹੀਨੇ ਚਲਾਨ ਪੇਸ਼ ਹੋਣ ਤੋਂ ਬਾਅਦ ਹੀ ਉਸ ਨੂੰ ਜਿਹੜੀ ਜ਼ਮਾਨਤ ਮਿਲਦੀ ਹੈ। ਪਰ ਨਾ ਤਾਂ ਚਲਾਨ ਪੇਸ਼ ਹੋਇਆ ਅਤੇ ਨਾ ਹੀ ਜਿਹੜਾ ਉਸ ਦੇ ਉੱਪਰ ਅਜੇ ਤੱਕ ਜਿਹੜੇ ਐਲੀਗੇਸ਼ਨ ਸਾਬਤ ਹੋਏ ਅਤੇ ਉਸ ਨੂੰ ਜਿਹੜਾ ਕਿ ਉਨੱਤੀ ਦਿਨਾਂ ਬਾਅਦ ਜੇਲ੍ਹ ਤੋਂ ਬਾਹਰ ਭੇਜ ਦਿੱਤਾ ਗਿਆ। ਸੋ ਇਸੇ ਤਰ੍ਹਾਂ ਹੀ ਹੁਣ ਜਦੋਂ ਵਿਜੀਲੈਂਸ ਨੇ ਉਸ ਨੂੰ ਜਾਇਦਾਦ ਦੇ ਮਾਮਲੇ ਵਿੱਚ ਚੱਕਿਆ ਤਾਂ ਤਿੰਨ ਦਿਨ ਦਾ ਰਿਮਾਂਡ ਲਿੱਤਾ। ਤਿੰਨ ਦਿਨ ਦਾ ਰਿਮਾਂਡ ਖਤਮ ਹੋਣ ਜਿਹੜਾ ਕਿ ਹੋਣ ਤੋਂ ਪਹਿਲਾਂ ਹੀ ਉਹਨਾਂ ਨੂੰ ਜਿਹੜਾ ਕਿ ਅਦਾਲਤ ਦੇ ਵਿੱਚ ਪੇਸ਼ ਹੋ ਕੇ ਸਾਰੀ ਪੁੱਛ ਪੜਤਾਲ ਕੰਪਲੀਟ ਹੋ ਗਈ ਔਰ ਕਲੀਨ ਚਿੱਟ ਦੇਣ ਵਾਸਤੇ ਵਿਜੀਲੈਂਸ ਨੇ ਆਪਣੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਨੇ। ਜੋ ਅਮਨਦੀਪ ਕੌਰ ਕਾਲੀ ਥਾਰ ਵਾਲੀ, ਜਿਸ ਦੇ ਉੱਪਰ ਇਲਜ਼ਾਮ ਸੀ ਕਿ ਉਸਨੇ ਆਪਣੀ ਆਮਦਨ ਨਾਲੋਂ ਵੱਧ ਖਰਚੇ, ਉਸਦਾ ਜੋ ਆਮਦਨ ਘੱਟ ਹੈ, ਜੇਕਰ ਉਸਦੀ ਤਨਖਾਹ ਜਿਹੜੀ ਹੈ ਅੱਸੀ ਤੋਂ ਪਚਾਸੀ ਹਜ਼ਾਰ ਸੀ ਅਤੇ ਉਹ ਲਗਜ਼ਰੀ ਜ਼ਿੰਦਗੀ ਜੀਂਦੀ ਸੀ। ਉਸਦੇ ਕੋਲ ਦੋ ਦੋ ਥਾਰ ਗੱਡੀਆਂ ਸੀ, ਮਹਿੰਗੇ ਮੋਬਾਇਲ ਫੋਨ ਸੀ, ਉਸਦੀ ਕੋਠੀ ਜਿਹੜੀ ਕਰੋੜਾਂ ਰੁਪਈਆਂ ਦੀ ਸੀ। ਔਰ ਜਦੋਂ ਉਸਨੇ ਇਹ ਸਾਰਾ ਪੋਡਕਾਸਟ ਕੀਤੀ ਆਪਣੇ ਇੱਕ ਨਿੱਜੀ ਚੈਨਲ 'ਤੇ, ਉਸ ਤੋਂ ਬਾਅਦ ਵਿਜੀਲੈਂਸ ਕਾਰਵਾਈ 'ਤੇ ਨਿਤਰੀ। ਵਿਜੀਲੈਂਸ ਨੇ ਉਸਨੂੰ ਇੱਕ ਕਲਾਕਾਰ ਜੋ ਅਫਸਾਨਾ ਖਾਨ ਮਾਲਵੇ ਦੇ ਵਿੱਚ ਉਸਦੀ ਭੈਣ ਦੇ ਘਰੋਂ ਗ੍ਰਿਫਤਾਰ ਕੀਤਾ ਔਰ ਉਸ ਤੋਂ ਬਾਅਦ ਉਸਦੇ ਤਿੰਨ ਦਿਨ ਦਾ ਰਿਮਾਂਡ ਲਿੱਤਾ। ਇੱਕ ਦਿਨ ਦੇ ਵਿੱਚ ਹੀ ਸਾਰੀ ਪੁੱਛ ਪੜਤਾਲ ਖਤਮ ਕਰ ਲਈ ਔਰ ਉਸਦੀ ਕੋਠੀ ਦੇ ਬਾਹਰ ਨੋਟਿਸ ਲਾਉਣ ਵਾਸਤੇ ਡੀ ਐਸ ਪੀ ਹਰਬੰਸ ਸਿੰਘ ਜਿਹੜੇ ਖੁਦ ਆਏ ਔਰ ਉੱਥੇ ਜਿਹੜਾ ਕਿ ਉਹਨਾਂ ਨੇ ਨੋਟਿਸ ਲਾ ਦਿੱਤੇ ਵੀ ਇਹ ਜਾਇਦਾਦ ਜਿਹੜੀ ਫਰੀਜ਼ ਕੀਤੀ ਜਾਂਦੀ ਹੈ, ਇਸ ਨੂੰ ਨਾ ਤਾਂ ਵੇਚ ਸਕਦੀ ਹੈ ਅਤੇ ਨਾ ਹੀ ਇਸ ਨੂੰ ਕੋਈ ਖਰੀਦ ਸਕਦਾ, ਸਿਰਫ ਤੇ ਸਿਰਫ ਇਸ ਨੂੰ ਯੂਜ ਕੀਤਾ ਜਾ ਸਕਦਾ, ਇਸ ਵਿੱਚ ਰਹਿ ਸਕਦੀ ਹੈ। ਸੋ ਦੂਸਰੇ ਪਾਸੇ ਅਜੇ ਪੁੱਛ ਪੜਤਾਲ ਜਾਰੀ ਸੀ, ਲੇਕਿਨ ਅਮਨਦੀਪ ਕੌਰ ਨੂੰ ਅਚਾਨਕ ਪੇਟ ਦੇ ਵਿੱਚ ਦਰਦ ਹੁੰਦਾ ਹੈ ਔਰ ਪੇਟ ਵਿੱਚ ਦਰਦ ਹੋਣ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਬਠਿੰਡੇ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ। ਉੱਥੇ ਜਿਹੜਾ ਡਾਕਟਰਾਂ ਦੇ ਵੱਲੋਂ ਉਸ 'ਤੇ ਪੱਥਰੀ ਦੱਸੀ ਜਾਂਦੀ ਹੈ ਔਰ ਪੱਥਰੀ ਦੱਸਣ ਤੋਂ ਬਾਅਦ ਉਸ ਨੂੰ ਬਠਿੰਡਾ ਦੇ ਐਮਜ ਹਸਪਤਾਲ ਵਿੱਚ ਐਡਮਿਟ ਕਰਵਾ ਦਿੱਤਾ ਜਾਂਦਾ ਹੈ। ਐਮਨ ਜੋ ਐਮਜ ਹਸਪਤਾਲ ਵਿੱਚ ਐਡਮਿਟ ਨੇ, ਹੁਣ ਉਹ ਕਿੰਨੇ ਦਿਨ ਉੱਥੇ ਐਮਜ ਵਿੱਚ ਰਹਿਣਗੇ? ਚੌਦਾਂ ਦਿਨ ਵਾਸਤੇ ਦੂਜਾ ਨਿਆਂਇਕ ਹਿਰਾਸਤ ਵਿੱਚ ਭੇਜਣ ਦੇ ਜਿਹੜੇ ਹੁਕਮ ਜਾਰੀ ਹੋ ਗਏ ਨੇ ਅਦਾਲਤ ਦੇ ਵੱਲੋਂ। ਚੌਦਾਂ ਦਿਨ ਉਹਨਾਂ ਨੇ ਜੇਲ੍ਹ ਵਿੱਚ ਰਹਿਣਾ, ਉਸ ਤੋਂ ਬਾਅਦ ਫਿਰ ਉਹਨਾਂ ਦੇ ਉੱਪਰ ਜਿਹੜਾ ਕਿ ਉਹ ਜੇਲ੍ਹ ਤੋਂ ਬਾਹਰ ਆ ਜਾਣਗੇ ਔਰ ਵਿਜੀਲੈਂਸ ਵੱਲੋਂ ਕੀਤੀ ਹੋਈ ਕਾਰਵਾਈ ਬਿਲਕੁਲ ਸਮਾਪਤ ਹੋ ਜਾਵੇਗੀ। ਜੋ ਆਮਦਨ ਤੋਂ ਵੱਧ ਜਾਇਦਾਦ ਦੱਸੀ ਜਾ ਰਹੀ ਸੀ, ਬਹੁਤ ਵੱਡੇ ਦਾਅਵੇ ਕੀਤੇ ਜਾ ਰਹੇ ਸੀ, ਉਹ ਕਿਤੇ ਨਾ ਕਿਤੇ ਸਾਰੇ ਦੇ ਸਾਰੇ ਉਹ ਮੀਡੀਆ ਦੇ ਵਿੱਚ ਹੀ ਰਹਿ ਜਾਣਗੇ ਔਰ ਅਮਨਦੀਪ ਕੌਰ ਦੁੱਧ ਧੋਤੀ ਹੋ ਜਾਵੇਗੀ। ਇਹ ਕਿਉਂ ਹੋ ਗਿਆ? ਇਸ ਦੇ ਪਿੱਛੇ ਕਿਹੜਾ ਵੱਡਾ ਹੱਥ ਹੈ? ਇਸ ਦੇ ਪਿੱਛੇ ਕਿਹੜੀ ਤਾਕਤ ਹੈ ਜਿਹੜਾ ਅਮਨਦੀਪ ਕੌਰ ਨੂੰ ਵਾਰ-ਵਾਰ ਬਚਾ ਰਹੀ ਹੈ? ਸੋ ਇਸ ਨੂੰ ਲੈ ਕੇ ਪੰਜਾਬ ਪੁਲਿਸ ਦੇ ਵਿੱਚ ਆਮ ਲੋਕਾਂ ਲਈ ਜਿਹੜਾ ਉਹ ਸਵਾਲ ਬਣੇ ਹੋਏ ਨੇ। ਆਮ ਲੋਕ ਜਿਹੜੇ ਇਹ ਉਂਗਲ ਉਠਾ ਰਹੇ ਨੇ ਕਿ ਇਹ ਕੋਈ ਆਮ ਲੋਕ ਹੁੰਦੇ ਜਿਹੜੇ ਲੋਕਾਂ ਨੂੰ ਪੁਲਿਸ ਵੱਲੋਂ ਫੜਿਆ ਜਾਂਦਾ ਹੈ, ਚੋਰੀ ਦੇ ਕੇਸ ਵੀ ਫੜ ਲਿਆ ਜਾਵੇ ਤਾਂ ਉਸ ਨੂੰ ਬਹੁਤ ਜਲਦੀ ਜਿਹੜਾ ਕਿ ਉਸਦਾ ਰਿਮਾਂਡ ਲੈ ਲੈ ਕੇ ਉਸਦਾ ਹੁਲੀਆ ਵਿਗਾੜ ਦਿੰਦੀ ਹੈ ਪੁਲਿਸ, ਉਸ ਨੂੰ ਟੌਰਚਰ ਕਰਦੀ ਹੈ, ਉਸ ਦੇ ਕੋਲੋਂ ਮਨਾਉਣ ਦੀ ਕੋਸ਼ਿਸ਼ ਕਰਦੀ ਹੈ। ਪਰ ਅਮਨਦੀਪ ਕੌਰ ਦੇ ਉੱਪਰ ਨਾ ਤਾਂ ਕੋਈ ਤਸ਼ੱਦਦ ਕੀਤਾ ਗਿਆ, ਨਾ ਅਮਨਦੀਪ ਦੇ ਨਾਲ ਕੋਈ ਜਿਹੜਾ ਕਿ ਸਖਤੀ ਨਾਲ ਪੁੱਛ ਪੜਤਾਲ ਕੀਤੀ ਜਾਂਦੀ ਹੈ ਔਰ ਅਮਨਦੀਪ ਕੌਰ ਨੂੰ ਵੀ ਆਈ ਪੀ ਜਿਵੇਂ ਟਰੀਟਮੈਂਟ ਦਿੱਤਾ ਜਾਂਦਾ, ਉਸ ਤਰ੍ਹਾਂ ਰੱਖਿਆ ਜਾਂਦਾ ਔਰ ਉਸ ਨੂੰ ਜਿਹੜਾ ਹੁਣ ਵਿਜੀਲੈਂਸ ਵੱਲੋਂ ਜਿਹੜੀ ਕਾਰਵਾਈਆਂ ਸੀ, ਉਹ ਕਾਰਵਾਈਆਂ ਵੀ ਰੁਕ ਜਾਣਗੀਆਂ। ਔਰ ਅਮਨਦੀਪ ਕੌਰ ਜਿਹੜੀ ਇੰਨੀ ਪ੍ਰੋਪਰਟੀ ਕਰੋੜਾਂ ਦੀ ਬਣਾਉਣ ਵਾਲੀ, ਉਹ ਅਮਨਦੀਪ ਦੇ ਨਾਲ ਕਿਹੜੀ ਐਡੀ ਵੱਡੀ ਪਾਵਰ ਜਿਹੜੀ ਕੰਮ ਕਰ ਰਹੀ ਹੈ, ਜੋ ਇੱਕ ਬਹੁਤ ਵੱਡਾ ਸਵਾਲ ਬਣਿਆ ਹੋਇਆ ਹੈ। ਅਮਨਦੀਪ ਨੂੰ ਜਿਹੜਾ ਬਚਾਉਣ ਪਿੱਛੇ ਉਹ ਕਿਹੜੀ ਪਾਵਰ ਹੈ?